ਅੱਜ ਕੱਲ੍ਹ ਦਾ ਸਮਾਂ ਇਸ ਤਰ੍ਹਾਂ ਦਾ, ਸਾਲ ਨਹੀਂ ਰਿਸ਼ਤੇ ਚੱਲਦੇ ਤਾਂ ਡਿਵੋਰਸ ਮੰਗਣ ਲੱਗ ਪੈਂਦੇ ਨੇ, ਮਗਰ 75 ਸਾਲ ਦੀ ਉਮਰ ਬਾਪੂ ਦੀ ਹੋ ਚੁੱਕੀ ਹੈ ਤੇ ਅੱਜ ਵੀ ਜਿਹੜੇ ਖੁਸ਼ਮਈ ਢੰਗ ਦੇ ਨਾਲ ਜ਼ਿੰਦਗੀ ਜੀ ਰਹੇ ਨੇ।
ਕਿ ਮੈਂ ਆਪਣੀ ਲਾਈਫ ਵਾਸਤੇ, ਆਪਣੀ ਸਿਹਤ ਵਾਸਤੇ ਇਹ ਕੰਮ ਸ਼ੁਰੂ ਕੀਤਾ ਹੈ। ਕਿ ਘਰ ਨਹੀਂ ਬੈਠ ਸਕਦੇ, ਘਰ 2 ਕੁ ਮਹੀਨੇ ਬੈਠੇ ਆ ਤੇ ਮੈਂ ਬਿਮਾਰ ਹੋ ਗਿਆ। ਬਿਮਾਰ ਹੋਣ ਤੋਂ ਬਾਅਦ ਇਹ ਕੰਮ ਸ਼ੁਰੂ ਕੀਤਾ। ਮਿਹਨਤ ਕਰਨਾ ਕੋਈ ਮਿਹਣਾ ਨਹੀਂ, ਚੋਰੀ, ਡਾਕਾ ਜਾਂ ਕੋਈ ਹੇਰਾ ਫੇਰੀ, ਇਹ ਮਿਹਣਾ ਹੈਗਾ ਜੀ, ਇਹਦਾ ਡਰ ਹੈਗਾ ਹੈ। ਇਹ ਮਿਹਨਤ ਦਾ ਕੋਈ ਡਰ ਨਹੀਂ ਜੀ। 365 ਦਿਨ, 66 ਦਿਨ ਸਾਲ ਦੇ ਹੁੰਦੇ ਨਾ, ਤੇ ਮੈਂ ਇੱਕ ਛੁੱਟੀ ਕਰਦਾ, ਉਹ ਵੀ ਕਿਹੜੀ? ਵਿਸ਼ਵਕਰਮਾ ਪੂਜਾ ਦੀ। ਦੇਖੋ ਜੀ, ਸਾਡੇ ਕੋਲ ਜ਼ਿਆਦਾ ਲੇਬਰ ਨੇ ਆਉਣਾ ਹੈ, ਕਿਉਂਕਿ ਢਾਬਿਆਂ ਦੇ ਉੱਤੇ ਜਿਹੜਾ ਹੈ 40-50 ਤੋਂ ਘੱਟ ਸਬਜ਼ੀ ਨਹੀਂ ਦਿੰਦੇ। ਹਾਂਜੀ, ਅਸੀਂ ਇੱਥੇ ਕੋਈ 10 ਰੁਪਏ ਦੇ ਗਿਆ ਤਾਂ ਵੀ ਉਹ ਰੋਟੀ ਖਾ ਗਿਆ, ਕੋਈ ਵੀ 15 ਦੇ ਗਿਆ ਤਾਂ ਵੀ ਰੋਟੀ ਖਾ ਗਿਆ। ਪੰਜ ਫੁਲਕੇ ਦੇਈਦੇ ਆ, ਨਾਲ ਨਾਲ ਕੜ੍ਹੀ, ਕੋਈ ਵੀ ਜਿਹੜੀ ਸਬਜ਼ੀ ਬਣੀ ਹੈ ਉਹ ਦੇਈਦੀ ਆ। ਅਸੀਂ 50 ਰੁਪਏ ਦੇਈਦੇ ਸਾਰੇ।
ਪਿਆਰ ਦੇ ਅਸੀਂ ਖਾਸ ਤੌਰ ਤੇ ਦੇਖ ਰਹੇ ਹਾਂ, ਲੜਾਈਆਂ ਝਗੜੇ ਹੁੰਦੇ ਆ ਤੁਹਾਡੇ 'ਚ?
ਨਹੀਂ ਨਹੀਂ, ਲੜਾਈ ਝਗੜੇ ਨਹੀਂ ਹੁੰਦੇ।
ਆਇਆ ਬਾਪੂ ਦੱਸੇ, ਬਾਪੂ ਕਦੀ ਲੜਾਈ ਝਗੜਾ ਹੋਇਆ ਆਪਸ 'ਚ? ਦੇਖੋ, ਇਹ ਸਨ ਸਿਟੀ ਜਿਹੜਾ ਮੋੜ ਹੈ ਤੇ ਬਟਾਲਾ ਰੋਡ ਹੈ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹਾਂ। ਇਹ 81 ਨੰਬਰ ਪਿੱਲਰ ਦੇਖ ਰਹੇ ਹੋ ਤੁਸੀਂ ਤੇ ਇਸ ਦੇ ਸਾਹਮਣੇ ਹੀ ਜੇ ਮੈਂ ਤਸਵੀਰ ਕਵਾਂ ਦਿਖਾਉਣ ਨੂੰ ਤੇ ਗਣੇਸ਼ ਜੀ ਦਾ ਮੰਦਿਰ ਹੈ, ਜਿੱਥੇ ਕਿ ਬਾਪੂ ਜੀ ਹੁਣਾਂ ਦਾ ਇੱਕ ਖੂਬਸੂਰਤ ਜਿਹੜਾ ਸੈਟਅਪ ਹੈ ਉਹ ਲੱਗਿਆ ਹੋਇਆ। ਦੋਸਤੋ, ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਮਾਨਵ। ਅੱਜ ਨੌਜਵਾਨਾਂ ਨੂੰ ਇੱਕ ਮੈਸੇਜ ਦੇਣ ਲਈ, ਇੱਕ ਸਬਕ ਦੇਣ ਲਈ ਇਸ ਵੀਡੀਓ ਨੂੰ ਕਰ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨੀ ਇਸ ਤਰ੍ਹਾਂ ਦੀ ਨੌਜਵਾਨੀ ਹੈ ਜੋ ਕਿ 40 ਸਾਲ ਤੋਂ ਬਾਅਦ ਜਿਹੜੀ ਬਜ਼ੁਰਗ ਅਵਸਥਾ ਦੇ ਵਿੱਚ ਆਉਣਾ ਚਾਲੂ ਹੋ ਜਾਂਦੀ ਹੈ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਘਰ ਬੈਠ ਜਾਂਦੇ ਹਾਂ, ਸਾਡੇ ਕੋਲ ਕੰਮ ਨਹੀਂ ਹੁੰਦੇ। ਮਗਰ ਅੱਜ ਇੱਕ ਐਸਾ ਬਜ਼ੁਰਗ ਜੋੜਾ ਦਿਖਾਉਣ ਜਾ ਰਹੇ ਹਾਂ ਸ਼ਹਿਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਜੋ ਕਿ ਆਪਣੀ ਖਾਸ ਤੌਰ ਤੇ ਮਿਹਨਤ ਕਰ ਰਿਹਾ ਹੈ ਤੇ ਮਿਹਨਤ ਕਰਕੇ ਆਪਣਾ ਜਿਹੜਾ ਗੁਜ਼ਾਰਾ ਹੈ ਉਹ ਕਰ ਰਿਹਾ। ਮਗਰ ਅਸੀਂ ਗੱਲਬਾਤ ਆਫ the record ਕਰ ਰਹੇ ਸੀ, ਉਹਨਾਂ ਦਾ ਇਹੀ ਕਹਿਣਾ ਸੀ ਕਿ ਅਸੀਂ ਕਿਉਂ ਮਿਹਨਤ ਕਰ ਰਹੇ ਹਾਂ, ਕਿਉਂਕਿ ਸਾਡੇ ਕੋਲੋਂ ਘਰ ਨਹੀਂ ਬੈਠਾ ਜਾਂਦਾ ਤੇ ਅਸੀਂ ਖਾਸ ਤੌਰ ਤੇ ਮਿਹਨਤ ਇਸ ਕਰਕੇ ਕਰ ਰਹੇ ਹਾਂ, ਘਰ ਦੇ ਵਿੱਚ ਬੱਚੇ ਨੇ, ਪਰਿਵਾਰ ਹੈ, ਪਰ ਉਸ ਦੇ ਬਾਵਜੂਦ ਵੀ ਅਸੀਂ ਮਿਹਨਤ ਕਰ ਰਹੇ ਹਾਂ ਕਿਉਂਕਿ ਸਾਡੇ ਕੋਲ ਘਰ ਨਹੀਂ ਬੈਠਾ ਜਾਂਦਾ। ਤਸਵੀਰ ਦਿਖਾ ਦਿੰਦੇ ਹਾਂ ਤੁਹਾਨੂੰ, ਅੰਮ੍ਰਿਤਸਰ ਸ਼ਹਿਰ ਦੀ ਇਹ ਤਸਵੀਰ ਹੈ। ਬਜ਼ੁਰਗ ਜੋੜਾ ਹੈ ਤੇ ਬਜ਼ੁਰਗ ਜੀ ਦੇ ਨਾਲ ਉਹਨਾਂ ਦੀ ਵਾਈਫ ਹੈ ਜਿਹੜੀ ਉਹ ਮਿਹਨਤ ਕਰ ਰਹੀ ਹੈ ਤੇ ਇੱਕ ਬਹੁਤ ਖੂਬਸੂਰਤ ਮੈਸੇਜ ਦਿੰਦੀ ਹੈ ਜੋੜਾ, ਕਿਉਂਕਿ ਇਹ ਮਿਹਨਤ ਹੈ ਜਿਹੜੀ ਅੱਜ 75 ਸਾਲ ਦੀ ਉਮਰ ਹੋ ਚੁੱਕੀ ਹੈ, ਮਗਰ ਉਸ ਦੇ ਨਾਲ ਜਿਹੜੀ ਮਿਹਨਤ ਕਰ ਰਹੀ ਹੈ। ਬਾਪੂ ਨਾਲ ਗੱਲ ਵੀ ਕਰਦੇ ਹਾਂ। ਬਾਪੂ ਜੀ, ਕਿੰਨੀ ਦੇਰ ਹੋ ਗਈ ਇੱਥੇ ਕੰਮ ਕਰਦੇ, ਕੀ ਕਾਰਨ ਹੈ? ਪਹਿਲਾਂ ਤੁਸੀਂ ਆਪਣੀ ਜ਼ੁਬਾਨੀ ਦੱਸੋ।
ਦੇਖੋ ਜੀ, ਕਾਰਨ ਕੋਈ ਨਹੀਂ, ਅਸੀਂ ਤੁਹਾਨੂੰ ਅੱਗੇ ਬੇਨਤੀ ਕੀਤੀ ਆ ਕਿ ਮੈਂ ਆਪਣੀ ਲਾਈਫ ਵਾਸਤੇ, ਆਪਣੀ ਸਿਹਤ ਵਾਸਤੇ ਇਹ ਕੰਮ ਸ਼ੁਰੂ ਕੀਤਾ ਹੈ। ਬਾਕੀ ਕੰਮ ਪਹਿਲੋਂ ਭਾਰਾ ਕਰੀਦਾ ਸੀ, ਇਸ ਕਰਕੇ ਘਰ ਨਹੀਂ ਬੈਠ ਸਕਦੇ। ਘਰ 2 ਕੁ ਮਹੀਨੇ ਬੈਠੇ ਆ ਤੇ ਮੈਂ ਬਿਮਾਰ ਹੋ ਗਿਆ। ਬਿਮਾਰ ਹੋਣ ਤੋਂ ਬਾਅਦ ਇਹ ਕੰਮ ਸ਼ੁਰੂ ਕੀਤਾ।
ਪਹਿਲਾਂ ਦੇ ਬੱਚੇ ਨਾਰਾਜ਼ ਰਹੇ ਆ ਵੀ ਇਹ ਕੰਮ ਕਿਉਂ ਕਰਦੇ ਜੀ, ਪਰ ਅਸੀਂ ਆਖਿਆ ਵੀ ਨਹੀਂ, ਇਹ ਕੰਮ ਕਰਨਾ, ਮਿਹਨਤ ਕਰਨਾ ਕੋਈ ਮਿਹਣਾ ਨਹੀਂ। ਚੋਰੀ ਡਾਕਾ ਜਾਂ ਕੋਈ ਹੇਰਾ ਫੇਰੀ, ਇਹ ਮਿਹਣਾ ਹੈਗਾ ਜੀ, ਇਹਦਾ ਡਰ ਹੈਗਾ ਹੈ। ਇਹ ਮਿਹਨਤ ਦਾ ਕੋਈ ਡਰ ਨਹੀਂ ਜੀ, ਭਾਵੇਂ ਅਸੀਂ ਕੋਈ ਵੀ ਮਿਹਨਤ ਕਰੀਏ, ਇਹਦਾ ਕੋਈ ਡਰ ਨਹੀਂ।
ਬਾਪੂ ਜੀ, ਕਿੰਨੇ ਬੱਚੇ ਨੇ ਤੇ ਬੱਚੇ ਕੀ ਕਹਿੰਦੇ ਫਿਰ ਜਦੋਂ ਤੁਸੀਂ ਕੰਮ ਤੇ ਆਉਂਦੇ ਹੋ?
ਉਹਨਾਂ ਕੁਛ ਨਹੀਂ ਕਹਿਣਾ ਜੀ, ਉਹ ਤਾਂ ਪਹਿਲਾਂ ਥੋੜੇ ਦਿਨ ਨਾਰਾਜ਼ ਹੋਏ ਸੀ, ਫਿਰ ਜਦੋਂ ਉਹਨਾਂ ਨੂੰ ਸਮਝਾਈ ਗੱਲ ਵੀ ਮੈਂ ਬੇਟਾ ਇਸ ਕੰਮ ਵਾਸਤੇ ਕਰ ਰਿਹਾ, ਤੇ ਫਿਰ ਉਹ ਥੋੜਾ ਲਾਈਨ ਤੇ ਆਏ ਨੇ।
ਅੱਛਾ, ਕਿੰਨੇ ਬੱਚੇ ਹੋ?
ਤਿੰਨ ਲੜਕੇ ਨੇ, ਦੋ ਲੜਕੀਆਂ ਨੇ। ਲੜਕੀਆਂ ਵੀ ਆਪਣੇ ਘਰ ਵਿਆਹੀਆਂ ਨੇ, ਉਹਨਾਂ ਦੇ ਬੱਚੇ ਵਿਆਹੇ ਨੇ। ਲੜਕੇ ਦਾ ਵੀ ਵੱਡਾ ਲੜਕਾ ਵਿਆਹਿਆ ਹੈ, ਪੋਤਰਾ ਵਿਆਹਿਆ ਹੈ ਮੇਰਾ, ਗਾੜੀ ਇੱਕ ਪੜਪੋਤਰੀ ਹੈ, ਕੋਈ ਗੱਲ ਨਹੀਂ।
ਮਤਲਬ ਪਰਿਵਾਰ ਸੁਖੀ ਸਾਂਦੀ ਪਰਿਵਾਰ ਹੈ। ਪਰਿਵਾਰ ਕਹਿੰਦਾ ਕਿ ਘਰ ਬੈਠ ਜਾਓ, ਮਗਰ ਤੁਸੀਂ ਕਹਿ ਰਹੇ ਹੋ ਕਿ ਸਾਡੇ ਕੋਲ ਵਿਹਲੇ ਨਹੀਂ ਬੈਠਾ ਜਾਂਦਾ, ਕਿ ਉਹਦੇ ਨਾਲ ਜਿਹੜੀਆਂ ਬਿਮਾਰੀਆਂ ਖਾਸ ਤੌਰ ਤੇ ਲੱਗਦੀਆਂ ਨੇ ਵਿਹਲੇ ਬੈਠਣ ਨਾਲ।
ਹਾਂਜੀ, ਦੇਖੋ, ਤੁਹਾਨੂੰ ਦੱਸਿਆ ਜੀ, ਮੈਂ ਘਰ ਰਹਿ ਕੇ ਮੈਂ ਖੁਸ਼ ਨਹੀਂ ਆ। ਹੁਣ ਵੀ ਇੱਥੇ 365 ਦਿਨ, 66 ਦਿਨ ਸਾਲ ਦੇ ਹੁੰਦੇ ਨਾ, ਤੇ ਮੈਂ ਇੱਕ ਛੁੱਟੀ ਕਰਦਾ, ਉਹ ਵੀ ਕਿਹੜੀ? ਵਿਸ਼ਵਕਰਮਾ ਪੂਜਾ ਦੀ। ਦੀਵਾਲੀ ਤੋਂ ਅਗਲੇ ਦਿਨ। ਨਹੀਂ ਤੇ ਮੈਂ ਤਕਰੀਬਨ ਲਗਾਤਾਰ ਇੱਥੇ ਹੀ ਹੋਣਾ, ਇੱਥੇ ਹੀ ਹੋਣਾ।
ਧਰਮ ਪਤਨੀ ਦਾ ਸਹਿਯੋਗ ਹੈ, ਸਾਥ ਦਿੰਦੇ ਪੂਰਾ?
ਬਿਲਕੁਲ ਪੂਰਾ ਸਾਥ ਹੈ, ਪੂਰੀ ਮਿਹਨਤ ਉਹ ਮੇਰੇ ਨਾਲ ਕਰ ਰਹੀ ਆ। ਜਿੰਨੀ ਮਿਹਨਤ ਮੈਂ ਕਰ ਰਿਹਾ, ਉਨੀ ਕੁ ਮਿਹਨਤ ਉਹ ਵੀ ਕਰ ਰਹੇ ਨੇ। ਤੇ ਠੀਕ ਹੈ ਆਪਣੇ।
ਭਰੀ ਜਵਾਨੀ ਤੋਂ ਲੈ ਕੇ ਹੁਣ ਤੱਕ ਕਿਹੜਾ ਕੰਮ ਕੀਤਾ ਤੇ ਹੁਣ ਇਹ ਤੇ ਸੈਟਅਪ ਤੁਸੀਂ ਸਟਾਰਟ ਕੀਤਾ, ਪਹਿਲਾਂ ਕਿਹੜਾ ਕੰਮ ਕਰਦੇ ਹੁੰਦੇ ਸੀ?
ਪਹਿਲੋਂ ਮੈਂ ਜੀ ਸ਼ਟਰਿੰਗ ਦਾ ਕੰਮ ਕਰਦਾ ਸੀ ਤੇ ਉਹ ਕੰਮ ਕਾਫੀ ਭਾਰਾ ਹੈ। 30-35 ਕਿਲੋ ਦੀ ਪਲੇਟ ਹੁੰਦੀ ਹੈ, 50-60 ਕਿਲੋ ਦਾ ਗਾਡਰ ਵੀ ਹੁੰਦਾ, ਜਿਹੜਾ ਕਿ ਅਸੀਂ ਚੁੱਕ ਕੇ ਤੇ ਦੀਵਾਰਾਂ ਦੇ ਉੱਤੇ ਰੱਖਣਾ ਵਾ, ਮੁੜ ਕੇ ਉਹ ਖੋਲ੍ਹਣਾ ਵੀ ਆ, ਸਾਰੇ ਕੰਮ ਕਰਨੇ ਆ। ਹਾਂਜੀ, ਤੇ ਇਸ ਕਰਕੇ ਉਹ ਕੰਮ ਭਾਰਾ ਹੋਣ ਕਰਕੇ ਤੇ ਉਧਰੋਂ ਇੱਧਰ ਓਵਰੇਜ ਹੋਣ ਕਰਕੇ ਤਾਂ ਉਹ ਕੰਮ ਛੱਡਿਆ।
ਬਾਪੂ ਜੀ, ਮਿਹਨਤ ਤੇ ਕਿੰਨਾ ਕੁ ਯਕੀਨ ਰੱਖਦੇ ਹੋ?
ਹਾਂਜੀ?
ਮਿਹਨਤ ਤੇ ਕਿੰਨਾ ਕੁ ਯਕੀਨ ਰੱਖਦੇ ਹੋ?
ਮਿਹਨਤ ਤੇ ਯਕੀਨ ਨਾਲ ਰੱਖਾਂਗੇ ਤੇ ਅਸੀਂ ਘਰ ਬਹਿ ਕੇ ਫਿਰ ਬਿਮਾਰ ਹੀ ਹੋਣਾ ਹੈ। ਮਿਹਨਤ ਤੇ ਯਕੀਨ ਹੈ ਤੇ ਤਾਂ ਹੀ ਆਪਣੀ ਮਿਹਨਤ ਕਰ ਰਹੇ ਹਾਂ।
ਅੱਛਾ, ਹੁਣ ਫਿਰ ਤੁਹਾਨੂੰ ਵਾਧੂ ਸਮਾਂ ਹੋ ਚੁੱਕਿਆ ਇੱਥੇ ਕੰਮ ਸ਼ੁਰੂ ਕੀਤੇ ਹੋਏ, ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਤੁਹਾਡੇ ਵੱਲੋਂ ਰੱਖੀਆਂ ਜਾਂਦੀਆਂ ਇੱਥੇ?
ਅਸੀਂ ਕਦੀ ਆਲੂ ਨਿਊਟਰੀ, ਕਦੀ ਆਲੂ ਤਲਿਆ ਮੂੰਗਰਾ ਹੁੰਦਾ ਜਿਹੜਾ ਪਕੌੜੀਆਂ ਵਾਲਾ, ਕਦੀ ਅੱਜ ਕੜ੍ਹੀ ਆ, ਕਦੀ ਦਾਲ ਹੈ, ਮਤਲਬ ਕਿ ਹਰ ਰੋਜ਼ ਇੱਕ ਵੱਖਰੀ ਚੀਜ਼ ਬਣਾਉਣੀ ਹੈ।
ਅੱਛਾ, ਲੋਕਾਂ ਦਾ ਸਹਿਯੋਗ, ਲੋਕਾਂ ਦਾ ਪਿਆਰ ਹੈਗਾ? ਕਿਉਂਕਿ ਅੱਜ ਕੱਲ੍ਹ ਦਾ ਸਮਾਂ ਇਸ ਤਰ੍ਹਾਂ ਦਾ, ਲੋਕੀ ਵੱਡੇ ਵੱਡੇ ਰੈਸਟੋਰੈਂਟ, ਢਾਬੇ ਲੱਭਦੇ ਨੇ, ਮਗਰ ਤੁਹਾਨੂੰ ਸਹਿਯੋਗ ਦਿੰਦੇ ਨੇ ਲੋਕ?
ਦੇਖੋ ਜੀ, ਸਾਡੇ ਕੋਲ ਜ਼ਿਆਦਾ ਲੇਬਰ ਨੇ ਆਉਣਾ ਹੈ, ਕਿਉਂਕਿ ਢਾਬਿਆਂ ਦੇ ਉੱਤੇ ਜਿਹੜਾ 40-50 ਤੋਂ ਘੱਟ ਸਬਜ਼ੀ ਨਹੀਂ ਦਿੰਦੇ। ਹਾਂਜੀ, ਅਸੀਂ ਇੱਥੇ ਕੋਈ 10 ਰੁਪਏ ਦੇ ਗਿਆ ਤਾਂ ਵੀ ਉਹ ਰੋਟੀ ਖਾ ਗਿਆ, ਕੋਈ ਵੀ 15 ਦੇ ਗਿਆ ਤਾਂ ਵੀ ਰੋਟੀ ਖਾ ਗਿਆ। ਪੰਜ ਫੁਲਕੇ ਦੇਈਦੇ ਆ, ਨਾਲ ਨਾਲ ਕੜ੍ਹੀ, ਕੋਈ ਵੀ ਜਿਹੜੀ ਸਬਜ਼ੀ ਬਣੀ ਹੈ ਉਹ ਦੇਈਦੀ ਆ। ਅਸੀਂ 50 ਰੁਪਏ ਲਈਦੇ ਸਾਰੇ।
ਦੇਖੋ, ਲੋਕਾਂ ਵਾਸਤੇ ਬੜਾ ਪਿਆਰ ਹੀ ਵੰਡ ਰਹੇ ਨੇ, ਕਿਉਂਕਿ ਇੰਨੀ ਮਹਿੰਗਾਈ ਦੇ ਵਿੱਚ ਜਿਹੜਾ ਬਹੁਤ ਹੀ ਸਸਤਾ ਜਿਹੜਾ ਖਾਣਾ ਹੈ ਉਹ ਦੇ ਰਹੇ ਨੇ। ਅਸੀਂ ਐਡਰੈਸ ਵੀ ਜ਼ਰੂਰ ਦਵਾਂਗੇ, ਜੇਕਰ ਤੁਸੀਂ ਅੰਮ੍ਰਿਤਸਰ ਦੇ ਵਾਸੀ ਹੋ ਜਾਂ ਅੰਮ੍ਰਿਤਸਰ ਆਉਂਦੇ ਹੋ ਤਾਂ ਬਾਪੂ ਹੁਣਾਂ ਕੋਲ ਜ਼ਰੂਰ ਹੋ ਕੇ ਜਾਓ। ਬਾਪੂ ਜੀ, ਇੱਕ ਮੈਸੇਜ ਵੀ ਦੇ ਦਿਓ ਨੌਜਵਾਨੀ ਨੂੰ, ਜਿਹੜੇ ਨਸ਼ਿਆਂ ਵਿੱਚ ਵੜ ਰਹੇ ਨੇ, ਉਹਨਾਂ ਨੂੰ ਇੱਕ ਮੈਸੇਜ ਦੇ ਦਿਓ ਕਿ ਮਿਹਨਤ ਕਰਨੀ ਚਾਹੀਦੀ, ਮਿਹਨਤ ਦੇ ਨਾਲ ਹੀ ਜਿਹੜੇ ਰੰਗ ਬਿਰੰਗੇ ਸਾਜ਼ ਨੇ ਜਾਂ ਦੁਨੀਆਦਾਰੀ ਹੈ, ਉਹ ਮਿਹਨਤ ਦੇ ਨਾਲ ਹੀ ਦਿਖਾਈ ਦਿੰਦੀ ਹੈ।
ਦੇਖੋ ਜੀ, ਅਸੀਂ ਤੇ ਬੱਚਿਆਂ ਨੂੰ ਜ਼ਰੂਰ ਇਹੋ ਹੀ ਸਿੱਖਿਆ ਦਿਆਂਗੇ ਕਿ ਬੱਚੇ ਕੋਈ ਵੀ ਮਿਹਨਤ ਕਰਨ, ਖੇਡਾਂ ਵੱਲ ਜਾਣ, ਪੜ੍ਹਾਈ ਕਰਨ, ਹਾਂਜੀ, ਕੋਈ ਚੰਗੇ ਅਫਸਰ ਵੀ ਬਣਨ। ਪੜ੍ਹ ਲਿਖ ਕੇ ਹੀ ਅਫਸਰ ਬਣਦੇ ਨੇ। ਹਾਂਜੀ, ਉਸ ਤਰ੍ਹਾਂ ਕੋਈ ਅਫਸਰ ਨਹੀਂ ਬਣਦਾ, ਉਸ ਤਰ੍ਹਾਂ ਦੇ ਚੋਰ ਉਚੱਕੇ ਜ਼ਰੂਰ ਬਣ ਜਾਣਗੇ। ਹਾਂਜੀ।
ਬਾਪੂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਵਜੇ ਤੱਕ ਹੁੰਦੇ ਹੋ, ਸਮਾਂ ਦੱਸ ਦਿਓ।
ਅਸੀਂ ਸਵੇਰੇ 7, 7:30 ਵਜੇ ਆਈਦਾ ਜੀ, ਸ਼ਾਮ ਨੂੰ 7, 7:30, 8 ਵਜੇ ਤੱਕ ਇੱਥੇ ਹੀ ਹੁੰਦਾ। ਹਾਂਜੀ।
ਬਾਪੂ, ਅੱਜ ਇਸ ਉਮਰੇ ਵੀ ਤੁਸੀਂ 75 ਸਾਲ ਦੀ ਉਮਰ ਦੱਸੀ ਮੈਨੂੰ ਆਫ the record ਕਿ ਇਸ ਉਮਰੇ ਵੀ ਕੰਮ ਕਰ ਰਹੇ ਹੋ। ਕੀ ਯਕੀਨ ਰੱਖਦੇ ਹੋ ਕਿ ਜੇਕਰ ਅਸੀਂ ਨੌਜਵਾਨੀ ਤੋਂ ਮਿਹਨਤ ਜਾਰੀ ਰੱਖੀਏ ਤਾਂ ਸਾਡੀ ਬਜ਼ੁਰਗ ਅਵਸਥਾ ਜਿਹੜੀ ਉਹ ਵੀ ਖੁਸ਼ਮਈ ਢੰਗ ਦੇ ਨਾਲ ਜ਼ਿੰਦਗੀ ਜੀਏ?
ਵੇਖੋ ਜੀ, ਮੈਂ ਤੁਹਾਡੇ ਅਗਾੜੀ ਪਹਿਲਾਂ ਹੀ ਬੇਨਤੀ ਇਹੋ ਹੀ ਕੀਤੀ ਆ ਕਿ ਮਤਲਬ ਅਸੀਂ ਮਿਹਨਤ ਕਰਾਂਗੇ ਨਾ ਤੇ ਉਹਦੇ ਵਿੱਚ ਅਸੀਂ ਸੁਖੀ ਰਵਾਂਗੇ। ਜੇ ਮਿਹਨਤ ਨਹੀਂ ਕਰਦੇ ਤੇ ਨਸ਼ਿਆਂ 'ਚ ਪਾਵਾਂਗੇ ਤੇ ਬਰਬਾਦ ਹੀ ਹੋਣਾ ਹੈ। ਹਾਂਜੀ।
ਬੇਬੇ ਜੀ, ਇੱਕ ਸਵਾਲ ਤੁਹਾਡੇ ਤੋਂ ਵੀ ਹੈ, ਖੁਸ਼ ਹੋ ਆਪਣੇ ਸਾਥੀ ਦੇ ਨਾਲ ਜਿਹੜਾ ਕੰਮ ਕਰ ਰਹੇ ਹੋ ਇਸ ਉਮਰੇ?
ਹਾਂਜੀ, ਹਾਂਜੀ, ਠੀਕ, ਖੁਸ਼ ਆ। ਹਾਂਜੀ, ਹਾਂਜੀ।
ਅੱਛਾ, ਫਿਰ ਨਾਲ ਹੀ ਹੁੰਦੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ?
ਹਾਂਜੀ, ਹਾਂਜੀ।
ਅੱਛਾ, ਕੀ ਕੀ ਤਿਆਰ ਕਰ ਲੈਂਦੇ ਹੋ ਉੱਥੇ ਤੁਸੀਂ?
ਇੱਥੇ ਵੀ ਵਟਵੀਂ ਚੀਜ਼ ਬਣਾਈ ਦੀ, ਕਦੀ ਦਾਲ ਬਣਾ ਲਈ, ਕਦੀ ਸਬਜ਼ੀ ਬਣਾ ਲਈ। ਇੱਕ ਚੀਜ਼ ਬਣਾਉਣੀ ਹੁੰਦੀ ਆ।
ਅੱਛਾ, ਤੇ ਲੋਕਾਂ ਦਾ ਪਿਆਰ ਮਿਲਦਾ ਪੂਰਾ?
ਇਸ ਤਰ੍ਹਾਂ ਹੀ ਆ, ਜਿਹਦਾ ਹੋ ਗਿਆ ਆ ਗਿਆ ਜਿਹੜਾ ਵੀ।
ਪਿਆਰ ਤੇ ਅਸੀਂ ਖਾਸ ਤੌਰ ਤੇ ਦੇਖ ਰਹੇ ਹਾਂ, ਲੜਾਈਆਂ ਝਗੜੇ ਹੁੰਦੇ ਆ ਤੁਹਾਡੇ 'ਚ?
ਨਹੀਂ, ਨਹੀਂ, ਲੜਾਈ ਝਗੜੇ ਨਹੀਂ ਹੁੰਦੇ।
ਆਇਆ ਬਾਪੂ ਦੱਸੇ, ਬਾਪੂ, ਕਦੀ ਲੜਾਈ ਝਗੜਾ ਹੋਇਆ ਆਪਸ 'ਚ?
ਵੇਖੋ ਜੀ, ਜਿੱਥੇ ਦੋ ਬਰਤਨ ਹੋਣ ਉਹ ਖੜਕਦੇ ਵੀ ਨੇ, ਬਾਕੀ ਉਹੋ ਜਿਹੇ ਨਹੀਂ ਖੜਕੇ ਕਦੀ ਵੀ ਕਿ ਜਿਹੜਾ ਇੱਕ ਦੂਜੇ ਤੋਂ ਬਿਲਕੁਲ ਹੀ।
ਅੱਜ ਕੱਲ੍ਹ ਦੇ ਸਾਲ ਨਹੀਂ ਰਿਸ਼ਤੇ ਚੱਲਦੇ, ਡਿਵੋਰਸ ਮੰਗਣ ਲੱਗ ਪੈਂਦੇ ਨੇ ਲੋਕ, ਮਗਰ ਇੰਨੀ ਉਮਰ ਵੀ ਸੁੱਖ ਸਾਂਦੀ ਹੈ।
ਤੁਹਾਨੂੰ ਦੱਸਿਆ ਕਿ ਸਾਡੀ ਮਹਾਰਾਜ ਦੀ ਕਿਰਪਾ ਰਹੀ ਸ੍ਰੀ ਗੁਰੂ ਰਾਮਦਾਸ ਜੀ ਦੀ, ਉਹਦੀ ਨਗਰੀ 'ਚ ਇਸ ਵੇਲੇ ਬੈਠੇ ਆ। ਤੇ ਇਸ ਤੋਂ ਪਹਿਲੋਂ ਤੇ ਚਲੋ 90 ਤੋਂ ਪਹਿਲੋਂ ਅਸੀਂ ਦਿੱਲੀ ਤੋਂ ਅੱਗੇ ਅੱਗੇ ਕੰਮ ਕੀਤਾ, ਦਿੱਲੀ ਤੋਂ ਇੱਧਰ ਕੰਮ ਨਹੀਂ ਕੀਤਾ ਅਸੀਂ। ਅੱਛਾ। ਪੰਜਾਬ ਦੇ ਬਾਰੇ ਇੰਨਾ ਨਹੀਂ ਸੀ ਪਤਾ। ਤੇ ਹੁਣ ਜਦੋਂ ਦੇ ਇੱਥੇ ਆਏ, 30-35 ਸਾਲ ਹੋ ਗਏ ਨੇ। ਹੁਣ ਚਲੋ ਮਹਾਰਾਜ ਦੀ ਕਿਰਪਾ ਫਿਰ ਵੀ ਇੱਥੇ ਵੀ।
ਬਾਪੂ ਜੀ, ਇੱਕ ਐਡਰੈਸ ਸਮਝਾ ਦਿਓ ਲੋਕਾਂ ਨੂੰ ਕਿ ਲੋਕ ਇੱਥੇ ਆ ਸਕਣ ਤੁਹਾਡੇ ਕੋਲ।
ਦੇਖੋ ਜੀ, ਮੈਂ ਤੁਹਾਨੂੰ ਦੱਸਿਆ, 81 ਨੰਬਰ ਪਿੱਲਰ ਜੇ, ਸਾਹਮਣੇ ਗਣਪਤੀ ਮੰਦਿਰ ਹੈ, ਸ਼੍ਰੀ ਗਣੇਸ਼ ਜੀ। ਹਾਂਜੀ, ਤੇ ਆਹ ਸਨ ਸਿਟੀ ਮੋੜ ਹੈ।
ਰੋਡ ਜਿਹੜਾ ਸਨ
ਬਟਾਲਾ ਰੋਡ ਹੈ।
ਬਟਾਲਾ ਰੋਡ।
ਹਾਂਜੀ, ਬਟਾਲਾ ਰੋਡ, ਸਨ ਸਿਟੀ ਮੋੜ।
ਜੀ ਦੇਖੋ, ਇਹ ਸਨ ਸਿਟੀ ਜਿਹੜਾ ਮੋੜ ਹੈ ਤੇ ਬਟਾਲਾ ਰੋਡ ਹੈ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹਾਂ। ਇਹ 81 ਨੰਬਰ ਪਿੱਲਰ ਦੇਖ ਰਹੇ ਹੋ ਤੁਸੀਂ, ਤੇ ਇਸ ਦੇ ਸਾਹਮਣੇ ਹੀ ਜੇ ਮੈਂ ਤਸਵੀਰ ਕਵਾਂ ਦਿਖਾਉਣ ਨੂੰ ਤੇ ਗਣੇਸ਼ ਜੀ ਦਾ ਮੰਦਿਰ ਹੈ, ਜਿੱਥੇ ਕਿ ਬਾਪੂ ਜੀ ਹੁਣਾਂ ਦਾ ਇੱਕ ਖੂਬਸੂਰਤ ਜਿਹੜਾ ਸੈਟਅਪ ਹੈ ਉਹ ਲੱਗਿਆ ਹੋਇਆ ਤੇ ਇੱਕ ਬਹੁਤ ਸੋਹਣੇ ਮੈਸੇਜ, ਬਹੁਤ ਸੋਹਣੀਆਂ ਗੱਲਾਂ ਹੋਈਆਂ ਨੇ। ਬਾਪੂ ਜੀ ਕਹਿੰਦੇ ਕਿ ਅੱਜ ਅਜੇ ਨਸ਼ੇ ਦੇ ਵਿੱਚ ਲੋਕ ਪਏ ਹੋਏ ਨੇ, ਨੌਜਵਾਨੀ ਪਈ ਹੋਈ ਹੈ, ਤਾਂ ਉਸ ਦਾ ਕਾਰਨ ਜਿਹੜਾ ਹੈ ਮਿਹਨਤ ਤੋਂ ਦੂਰ ਭੱਜਦੇ ਨੇ। ਪੜ੍ਹਾਈ ਲਿਖਾਈ ਕਰਨ, ਚੰਗੇ ਖੇਡਾਂ ਵੱਲ ਪੈਣ ਤਾਂ ਜੋ ਨਸ਼ਿਆਂ ਤੋਂ ਦੂਰ ਰਹਿ ਸਕਣ। ਤੇ ਇੱਕ ਮਿਹਨਤ ਦੀ ਜਿਹੜੀ ਮਿਸਾਲ ਦਿੱਤੀ ਹੈ, ਬਹੁਤ ਖੂਬਸੂਰਤ ਮਿਸਾਲ ਹੈ। ਤੇ ਇੱਕ ਜੀਵਨ ਸਾਥੀ ਦੇ ਨਾਲ ਜਿਹੜਾ ਮੇਲ ਜੋਲ ਹੈ ਉਹ ਵੀ ਦੱਸਿਆ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਇਸ ਤਰ੍ਹਾਂ ਦਾ, ਸਾਲ ਨਹੀਂ ਰਿਸ਼ਤੇ ਚੱਲਦੇ ਤਾਂ ਡਿਵੋਰਸ ਮੰਗਣ ਲੱਗ ਪੈਂਦੇ ਨੇ। ਮਗਰ ਅੱਜ ਕੱਲ੍ਹ ਦੇ 75 ਸਾਲ ਦੀ ਉਮਰ ਬਾਪੂ ਦੀ ਹੋ ਚੁੱਕੀ ਹੈ ਤੇ ਅੱਜ ਵੀ ਜਿਹੜੇ ਖੁਸ਼ਮਈ ਢੰਗ ਦੇ ਨਾਲ ਜ਼ਿੰਦਗੀ ਜੀ ਰਹੇ ਨੇ। ਤੇ ਇੱਕ ਮੈਸੇਜ ਜ਼ਰੂਰ ਹੈ ਕਿ ਜਿਹੜੀ ਨੌਜਵਾਨੀ ਹੈ ਉਹ ਮਿਹਨਤ ਵੱਲ ਜਾਏ ਤੇ ਜਿਹੜਾ ਪਿਆਰ ਹੈ ਉਹ ਬਣਿਆ ਰਹਿੰਦਾ, ਕਿਉਂਕਿ ਜੇਕਰ ਅਸੀਂ ਮਿਹਨਤ ਕਰਾਂਗੇ ਤਾਂ ਸਾਡੇ ਨਾਲ ਜਿਹੜੀ ਜੁੜੀਆਂ ਹੋਈਆਂ ਜਿਹੜੀਆਂ ਪਾਵਰਾਂ ਹੁੰਦੀਆਂ ਨੇ, ਜਿਸ ਦੇ ਨਾਲ ਕਿ ਇੱਕ ਪੋਜ਼ਿਟਿਵ ਵਾਈਬ ਆਉਂਦੀ ਹੈ, ਉਹ ਮਿਹਨਤ ਦੇ ਨਾਲ ਆਉਂਦੀ ਹੈ। ਤੇ ਉਸੇ ਪ੍ਰਕਾਰ ਬਾਪੂ ਜੀ ਹੁਣਾਂ ਨੇ ਸਬਕ ਦਿੱਤਾ ਤੇ ਸਾਨੂੰ ਵੀ ਚਾਹੀਦਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਕੋਲ ਕੋਈ ਨਾ ਕੋਈ ਸਿੱਖਿਆ ਲਈਏ ਤੇ ਮਿਹਨਤ ਵੱਲ ਰੁਝਾਨ ਹੈ ਜਿਹੜਾ ਉਹ ਜ਼ਿਆਦਾ ਰੱਖੀਏ ਤਾਂ ਜੋ ਅਸੀਂ ਗਲਤ ਕੰਮਾਂ ਵਿੱਚ ਨਾ ਪੈ ਸਕੀਏ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।